ਭਜੋ ਗੋਬਿੰਦ ਭੂਲ ਮਤ ਜਾਓ। ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਉ। ਭਜੋ ਗੋਬਿੰਦ ਭੂਲ ਮਤ ਜਾਓ। ਗੁਰ ਸੇਵਾ ਤੇ ਭਗਤ ਕਮਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਏ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਉ। ਅਬ ਨ ਭਜਸ ਭਜਸ ਕਬ ਪਾਈ। ਆਵੈ ਅੰਤ ਨਾ ਭਜਿਆ ਜਾਈ। ਆਵੈ ਅੰਤ ਨਾ ਭਜਿਆ ਜਾਈ। ਜੋ ਕਿਛ ਕਰੈ ਸੋਈ ਅਵਸਾਰ, ਫਿਰ ਪਛਤਾਓ ਨਾ ਪਾਵੋ ਪਾਰ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਣੀ।
ਅਬ ਨ ਭਜਸ ਭਜਸ ਕਬ ਪਾਈ, ਆਵੈ ਅੰਤ ਨ ਭਜਿਆ ਜਾਈ। ਜੋ ਕਿਛ ਕਰੇ ਸੋਈ ਅਵਸਾਰ, ਫਿਰ ਪਛਤਾਉ ਨ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨਹੀ ਪਾਏ ਨਿਰੰਜਨ ਦੇਵ। ਗੁਰ ਮਿਲ ਤਾਂ ਕੇ ਖੁੱਲੇ ਕਪਾਟ, ਬੌੜ ਨ ਆਵੈ ਜੋਨੀ ਬਾਟ। ਏ ਤੇਰਾ ਔਸਰ, ਏ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਵਿਧ ਕਹਿਓ ਪੁਕਾਰ ਪੁਕਾਰ। ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਉ। ਭਜੋ ਗੋਬਿੰਦ ਭੂਲ ਮਤ ਜਾਓ। ਵਾਹਿਗੁਰੂ। ਮਹੱਲਾ ਦੂਜਾ। ਸੋ ਕਿਉ ਅੰਧਾ ਆਖੀਐ, ਜੇ ਹੁਕਮੋ ਅੰਧਾ ਹੋਏ। ਨਾਨਕ ਹੁਕਮ ਨਾ ਬੁਝਈ, ਅੰਧਾ ਕਹੀਐ ਸੋਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ Ramkali ki var, ਜਿਸ ਦੀ ਕਿ ਅੱਜ ਸੋਲ੍ਹਵੀਂ ਪੌੜੀ ਦੇ ਤੀਸਰੇ ਸ਼ਲੋਕ ਦੀ ਆਓ ਵਿਚਾਰ ਕਰੀਏ, ਕਿਉਂਕਿ ਪਹਿਲੇ ਦੋ ਸ਼ਲੋਕ ਜੋ ਸਾਨੂੰ ਆਪਾਂ ਕੱਲ੍ਹ ਵਿਚਾਰੇ ਸਨ। ਤੋ ਸਤਿਗੁਰੂ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਮਹੱਲਾ ਦੂਜਾ।
ਸੋ ਕਿਉ ਅੰਧਾ ਆਖੀਐ ਜੇ ਹੁਕਮੋ ਅੰਧਾ ਹੋਏ। ਸਤਿਗੁਰੂ ਜੀ ਕਹੇ ਉਪਦੇਸ਼ ਕਰਦੇ ਹਨ, ਉਸ ਨੂੰ ਕਿਉਂ ਅੰਧਾ ਆਖੀਏ ਜੋ ਹੁਕਮੋਂ ਅੰਧਾ ਹੋਏ, ਜੋ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਅੰਨ੍ਹਾ ਹੈ, ਜਿਸ ਦੀਆਂ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਅੱਖਾਂ ਨਹੀਂ ਹਨ, ਕੁਦਰਤੀ ਤੌਰ ਤੇ ਉਸ ਦੀਆਂ ਅੱਖਾਂ ਨਹੀਂ ਹਨ, ਉਸ ਨੂੰ ਕਿਉਂ ਅੰਨ੍ਹਾ ਕਹੀਏ? ਸਤਿਗੁਰੂ ਜੀ ਕਹਿੰਦੇ ਅੰਧਾ ਤਾਂ ਉਹ ਹੈ, ਨਾਨਕ ਹੁਕਮ ਨਾ ਬੁਝਈ ਅੰਧਾ ਕਹੀਐ ਸੋਏ। ਵੇ ਨਾਨਕ, ਜਿਹੜਾ ਬੰਦਾ ਹੁਕਮ ਨਹੀਂ ਬੁੱਝਦਾ, ਹੁਕਮ ਅਨੁਸਾਰ ਨਹੀਂ ਚੱਲਦਾ, ਜਿਸ ਨੂੰ ਉਸ ਵਾਹਿਗੁਰੂ ਦੀ ਹੁਕਮ ਦੀ ਪਛਾਣ ਨਹੀਂ ਹੈ, ਉਸ ਦੇ ਭਾਣੇ ਵਿੱਚ ਨਹੀਂ ਚੱਲਦਾ, ਉਸ ਭਾਣੇ ਦੀ ਪਛਾਣ ਨਹੀਂ ਹੈ, ਅਸਲ ਵਿੱਚ ਉਹ ਅੰਨ੍ਹਾ ਹੈ। ਹੁਕਮ ਹੁਕਮ ਕੀ ਹੈ? ਕਿਉਂਕਿ ਸਭ ਕੁਝ ਜੋ ਕੁਝ ਵੀ ਹੈ ਉਸ ਦੇ ਹੁਕਮ ਦੇ ਵਿੱਚ ਚੱਲ ਰਿਹਾ ਹੈ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨ ਕੋਏ। ਇਹ ਸਭ ਕੁਝ ਉਸ ਦੇ ਹੁਕਮ ਦੇ ਵਿੱਚ ਚੱਲਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਜਿਹੜਾ ਹੁਕਮ ਬੁੱਝ ਲਵੇ ਫਿਰ ਉਹ ਕਦੇ ਵੀ ਆਪਣੇ ਵਿੱਚ ਹਉਮੈ ਨਹੀਂ ਰੱਖੇਗਾ, ਉਸ ਦੇ ਵਿੱਚ ਕਦੀ ਫਿਰ ਹਉਮੈ ਰਹੇਗੀ ਨਹੀਂ। ਇਹ ਸਭ ਕੁਝ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੈ। ਇਹ ਧਰਤੀ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਘੁੰਮ ਰਹੀ ਹੈ ਅਤੇ ਇੱਕ ਥਾਂ ਤੇ ਟਿਕ ਕੇ ਇਹ ਸਾਰੇ ਜੀਵ ਜੰਤੂ ਜੋ ਹਨ ਉਸ ਉੱਤੇ ਜੀ ਰਹੇ ਹਨ। ਇਹ ਧਰਤੀ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਆਪਣੇ ਦੁਆਲੇ ਵੀ ਘੁੰਮ ਰਹੀ ਹੈ ਤੇ ਸੂਰਜ ਦੇ ਦੁਆਲੇ ਵੀ ਘੁੰਮ ਰਹੀ ਹੈ।
ਅਤੇ ਬਾਕੀ ਵੀ ਜੋ ਕੁਛ ਵੀ ਉਸ ਵਾਹਿਗੁਰੂ ਨੇ ਗ੍ਰਹਿ ਪੈਦਾ ਕੀਤੇ ਹਨ, ਉਹ ਸਾਰੇ ਹੀ ਆਪਣੇ ਦੁਆਲੇ ਵੀ ਘੁੰਮਦੇ ਹਨ ਅਤੇ ਜਿਸ ਗ੍ਰਹਿ ਤੋਂ ਅੱਗੋਂ ਉਹ ਪੈਦਾ ਹੋਏ ਹਨ ਉਸ ਦੇ ਦੁਆਲੇ ਵੀ ਘੁੰਮਦੇ ਹਨ। ਧਰਤੀ ਪੈਦਾ ਹੋਈ ਸੂਰਜ ਤੋਂ, ਧਰਤੀ ਆਪਣੇ ਦੁਆਲੇ ਵੀ ਘੁੰਮਦੀ ਹੈ ਅਤੇ ਸੂਰਜ ਦੇ ਦੁਆਲੇ ਵੀ ਘੁੰਮਦੀ ਹੈ, ਕਿਉਂਕਿ ਸੂਰਜ ਤੋਂ ਪੈਦਾ ਹੋਈ ਹੈ। ਇਹ ਸਭ ਕੁਛ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲ ਰਿਹਾ ਹੈ। ਉਸ ਦੇ ਹੁਕਮ ਦੇ ਵਿੱਚ ਹੀ ਦਿਨ ਚੜ੍ਹਦਾ ਹੈ, ਉਸ ਦੇ ਹੁਕਮ ਦੇ ਵਿੱਚ ਹੀ ਦਿਨ ਡੁੱਬ ਜਾਂਦਾ, ਖਤਮ ਹੋ ਜਾਂਦਾ ਹੈ, ਰਾਤ ਪੈ ਜਾਂਦੀ ਹੈ। ਇਹ ਸਭ ਕੁਝ ਉਸ ਦੇ ਹੁਕਮ ਦੇ ਵਿੱਚ ਹੀ ਹੈ। ਇਹ ਸ੍ਰਿਸ਼ਟੀ ਵੀ ਜੋ ਉਸਨੇ ਵਾਹਿਗੁਰੂ ਨੇ ਪੈਦਾ ਕੀਤੀ ਹੈ, ਆਪਣੇ ਹੁਕਮ ਦੇ ਵਿੱਚ ਹੀ ਪੈਦਾ ਕੀਤੀ ਹੈ। ਜਦੋਂ ਉਸ ਦਾ ਹੁਕਮ ਹੁੰਦਾ ਹੈ, ਇਸ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ। ਜਦੋਂ ਉਸ ਦਾ ਹੁਕਮ ਹੁੰਦਾ ਹੈ, ਉਹ ਇਸ ਸ੍ਰਿਸ਼ਟੀ ਨੂੰ ਖਤਮ ਕਰਕੇ ਆਪਣੇ ਵਿੱਚ ਹੀ ਸਮੇਟ ਲੈਂਦਾ ਹੈ। ਤੋ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਕਹਿੰਦੇ ਹਨ ਕਿ ਜਿਹੜੇ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਜਿਨ੍ਹਾਂ ਦੀਆਂ ਅੱਖਾਂ ਨਹੀਂ ਹਨ, ਉਹ ਅੰਨੇ ਨਹੀਂ ਹਨ। ਅੰਨੇ ਉਹ ਹਨ ਜਿਹੜੇ ਉਸ ਵਾਹਿਗੁਰੂ ਦੇ ਹੁਕਮ ਨੂੰ ਨਹੀਂ ਮੰਨਦੇ, ਉਹ ਅਸਲ ਵਿੱਚ ਅੰਨੇ ਹਨ। ਪੌੜੀ ਕਾਇਆ ਅੰਦਰ ਗੜ੍ਹ ਕੋਟ ਹੈ ਸਭ ਦਿਸ਼ਾਂਤਰ ਦੇਸ਼ਾ। ਇਹ ਜੋ ਕਾਇਆ ਹੈ, ਇਹ ਸਰੀਰ ਹੈ, ਇਸ ਦੇ ਅੰਦਰ ਉਸ ਵਾਹਿਗੁਰੂ ਦਾ ਆਪਣਾ ਹੀ ਗੜ੍ਹ ਕੋਟ, ਗੜ੍ਹ ਕਿਲਾ, ਕੋਟ ਕਿਲਾ। ਇਹ ਜੋ ਸਰੀਰ ਹੈ, ਇਸ ਨੂੰ ਉਸ ਵਾਹਿਗੁਰੂ ਨੇ ਆਪਣਾ ਹੀ ਕਿਲਾ ਬਣਾਇਆ ਹੋਇਆ ਹੈ ਰਹਿਣ ਦੇ ਲਈ। ਇਸ ਦੇ ਅੰਦਰ ਹੀ ਉਹ ਵਾਹਿਗੁਰੂ ਵਸ ਰਿਹਾ ਹੈ। ਸਭ ਦਿਸ਼ਾਂਤਰ ਦੇਸ਼ਾ, ਉਹ ਵਾਹਿਗੁਰੂ ਇਸ ਸਰੀਰ ਦੇ ਵਿੱਚ ਵਸ ਰਿਹਾ ਹੈ, ਜਿਹੜਾ ਕਿ ਸਾਰੇ ਹੀ ਦੇਸ਼ਾਂ ਦੇ ਵਿੱਚ, ਹਰ ਦਿਸ਼ਾ ਦੇ ਵਿੱਚ ਸਮਾਇਆ ਹੋਇਆ ਹੈ। ਕਿਉਂਕਿ ਇਹ ਜਗਤ ਜੋ ਸ੍ਰਿਸ਼ਟੀ ਪੈਦਾ ਕੀਤੀ ਉਸ ਵਾਹਿਗੁਰੂ ਦੀ ਆਪਣੀ ਪੈਦਾ ਕੀਤੀ ਹੋਈ ਹੈ। ਇਹ ਸ੍ਰਿਸ਼ਟੀ ਪੈਦਾ ਕਰਕੇ ਉਹ ਇਸ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ ਹੋਇਆ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਗ ਜੋ ਜਗਤ ਉਸ ਸ੍ਰਿਸ਼ਟੀ ਬਣਾਈ ਹੈ, ਉਸ ਵਾਹਿਗੁਰੂ ਨੇ ਆਪਣੇ ਰਹਿਣ ਦੇ ਲਈ ਬਣਾਈ ਹੈ। ਇਹ ਸੱਚੇ ਦੀ ਕੋਠੜੀ ਹੈ ਤੇ ਸੱਚੇ ਦਾ ਇਸ ਦੇ ਵਿੱਚ ਵਾਸ ਹੈ। ਆਪੇ ਤਾੜੀ ਲਾਇਨ ਸਭ ਮੈਂ ਪਰਵੇਸਾ। ਸਾਰਿਆਂ ਦੇ ਵਿੱਚ ਪ੍ਰਵੇਸ਼ ਕਰਕੇ ਸਾਰਿਆਂ ਦੇ ਅੰਦਰ ਕੋਟ ਗੜ੍ਹ ਕਿਲਾ ਬਣਾ ਕੇ ਉਹ ਵਾਹਿਗੁਰੂ ਆਪ ਹੀ ਸਮਾਧੀ ਲਾ ਕੇ ਬੈਠਾ ਹੋਇਆ ਹੈ, ਤਾੜੀ ਲਾ ਕੇ ਬੈਠਾ ਹੋਇਆ ਹੈ। ਆਪੇ ਸ੍ਰਿਸ਼ਟ ਸਾਜੀਆਂ ਆਪ ਗੁਪਤ ਰਖੇਸਾ। ਉਸ ਵਾਹਿਗੁਰੂ ਨੇ ਆਪ ਹੀ ਇਹ ਸਾਰੀ ਸ੍ਰਿਸ਼ਟੀ ਸਾਜੀ ਹੈ ਅਤੇ ਸ੍ਰਿਸ਼ਟੀ ਸਾਜ ਕੇ ਫਿਰ ਇਸ ਸ੍ਰਿਸ਼ਟੀ ਦੇ ਵਿੱਚ ਗੁਪਤ ਹੋ ਕੇ ਬੈਠਾ ਹੋਇਆ ਹੈ। ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੇਸਾ। ਗੁਰ ਸੇਵਾ ਤੇ ਜਾਣਿਆ, ਪਰ ਇਸ ਦੀ ਸਮਝ ਕਦੋਂ ਲੱਗੀ, ਇਹ ਕਦੋਂ ਜਾਣਿਆ? ਜਦੋਂ ਗੁਰੂ ਦੀ ਦੱਸੀ ਹੋਈ ਸੇਵਾ ਦੇ ਵਿੱਚ ਲੱਗੇ, ਜਦੋਂ ਗੁਰੂ ਦੇ ਹੁਕਮ ਦੇ ਵਿੱਚ ਤੁਰੇ, ਗੁਰੂ ਦੀ ਸ਼ਰਨ ਦੇ ਵਿੱਚ ਆਏ, ਫਿਰ ਇਹ ਪਤਾ ਲੱਗਾ ਸੱਚ ਪ੍ਰਗਟੇਸਾ। ਅਤੇ ਉਹ ਸੱਚਾ ਜੋ ਵਾਹਿਗੁਰੂ ਹੈ, ਸਦਾ ਰਹਿਣ ਵਾਲਾ ਹੈ, ਉਹ ਅੰਦਰ ਪ੍ਰਗਟ ਹੋ ਗਿਆ। ਸਭ ਕਿਛ ਸੱਚੋ ਸੱਚ ਹੈ, ਗੁਰ ਸੋਝੀ ਪਾਈ। ਸਾਰੇ ਪਾਸੇ ਉਸ ਵਾਹਿਗੁਰੂ ਦੀ ਹੀ ਜੋਤ ਸਮਾਈ ਹੋਈ ਹੈ। ਸੱਚੋ ਸੱਚ, ਸੱਚੋ ਸੱਚ ਸਿਰਫ ਉਹੀ ਸੱਚ ਹੀ ਸਮਾਇਆ ਹੋਇਆ ਹੈ। ਸਾਰੇ ਪਾਸੇ ਉਸ ਦੀ ਹੀ ਜੋਤ ਹੈ, ਉਸ ਦੀ ਹੀ ਜੋਤ ਸਾਰਿਆਂ ਦੇ ਅੰਦਰ ਜਗ ਰਹੀ ਹੈ। ਸਭ ਕਿਛ ਸੱਚੋ ਸੱਚ ਹੈ, ਗੁਰ ਸੋਝੀ ਪਾਈ। ਗੁਰ ਰਾੜੇ ਨੂੰ ਸਿਹਾਰੀ, ਗੁਰੂ ਨੇ, ਸਤਿਗੁਰੂ ਨੇ, ਜਿਹੜਾ ਸਤਿਗੁਰੂ ਦੀ ਸੇਵਾ ਵਿੱਚ ਲੱਗਿਆ, ਉਸ ਸਤਿਗੁਰੂ ਨੇ ਫਿਰ ਉਸ ਨੂੰ, ਉਸ ਮਨੁੱਖ ਨੂੰ ਇਹ ਸੋਝੀ ਪਾ ਦਿੱਤੀ, ਇਹ ਸੋਝੀ ਦੀ ਇਹ ਬੂਝ ਬਖਸ਼ ਦਿੱਤੀ ਕਿ ਸਾਰੇ ਪਾਸੇ ਹੀ ਉਹ ਸੱਚੋ ਹੀ ਸੱਚ ਉਹੀ ਸਮਾਇਆ ਹੋਇਆ ਹੈ, ਹਰ ਇੱਕ ਦੇ ਵਿੱਚ ਉਹੀ ਹੈ, ਉਸ ਦੀ ਹੀ ਜੋਤ ਹੈ। ਉਸ ਦੀ ਜੋਤ ਜਦੋਂ ਕਿਸੇ ਵਿੱਚੋਂ ਨਿਕਲ ਜਾਂਦੀ ਹੈ ਤਾਂ ਫਿਰ ਉਸ ਦੀ ਚੇਤਨ ਸ਼ਕਤੀ ਖਤਮ ਹੋ ਕੇ ਉਹ ਜੜ ਰੂਪ ਦੇ ਵਿੱਚ ਬਦਲ ਜਾਂਦਾ ਹੈ। ਉਸ ਦੀ ਸ਼ਕਤੀ ਦੇ ਨਾਲ ਹੀ ਇਹ ਸਾਰਾ ਸੰਸਾਰ ਚੱਲ ਰਿਹਾ ਹੈ। ਜਦੋਂ ਉਹ ਆਪਣੀ ਸ਼ਕਤੀ ਵਿੱਚੋਂ ਖਿੱਚ ਲਏਗਾ ਤੇ ਸਾਰਾ ਸੰਸਾਰ ਹੀ ਖਤਮ ਹੋ ਜਾਂਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਜੋ ਸਤਿਗੁਰੂ ਜੀ ਸਾਨੂੰ gurbani ਦੇ ਵਿੱਚ ਸਿੱਖਿਆ ਦਿੰਦੇ ਹਨ, ਉਪਦੇਸ਼ ਦਿੰਦੇ ਹਨ, ਉਹ ਸਾਡੇ ਹਿਰਦੇ ਦੇ ਵਿੱਚ ਵਸ ਸਕੇ, ਤਾਂ ਜੋ ਸਾਡਾ ਜੋ ਜਨਮ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।